ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਲੈ ਕੇ ਹਾਜ਼ਰ ਹੋਏ ਹਾਂ new holland ਛੱਤੀ ਤੀਹ ਟਰੈਕਟਰ ਦੀ ਵੀਡੀਓ। ਦੋਸਤੋ, ਕੀ ਰੇਟ ਆ, ਕਿੰਨੇ ਮਾਡਲ ਆ ਤੇ ਕਿੱਥੇ ਟਰੈਕਟਰ ਖੜਾ ਗਾ, ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦੱਬ ਲਿਓ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਤੁਹਾਡੇ ਤੱਕ ਡੇਲੀ ਡੇਲੀ ਪਹੁੰਚਦੀ ਰਹੇ। ਬਾਕੀ ਦੋਸਤੋ, ਗੱਲ ਕਰਦੇ ਹਾਂ ਟਰੈਕਟਰ ਦੀ। Holland ਛੱਤੀ ਤੀਹ ਟਰੈਕਟਰ ਆ, ਵਧੀਆ ਸਾਫ਼ ਕੰਡੀਸ਼ਨ ਆ ਤੇ ਗੁੱਡੀਅਰ ਦੇ ਟਾਇਰ ਆ, ਸੋਲਾਂ ਨੌ ਅਠਾਈ ਦੇ ਟਾਇਰ ਆ। ਵਧੀਆ ਚਾਰੇ ਟਾਇਰ ਤੁਹਾਨੂੰ ਵਧੀਆ ਸਾਫ਼ ਤੇ ਨਵੇਂ ਮਿਲਣਗੇ। ਤੇ ਬਾਕੀ ਤੁਹਾਨੂੰ ਬੈਕ ਸਾਈਡ ਤੋਂ ਟਰੈਕਟਰ ਦਿਖਾ ਦਿੰਨੇ ਆ। ਡਾਬਰ ਤੇ ਡੰਡਾ ਤੁਹਾਨੂੰ ਨਾਲ ਮਿਲੂਗਾ, ਛਤਰੀ ਲੱਗੀ ਹੋਈ ਆ। ਸਾਰਾ ਟਰੈਕਟਰ ਓਰੀਜਨਲ ਆ, ਨਾਲ ਦੀ ਅਸੈਸਰੀ, ਰੰਗ ਪੇਂਟ ਵਧੀਆ ਸਾਫ਼ ਆ, ਸਾਰਾ ਸਾਫ਼ ਪਿਆ, ਨਾਲ ਦਾ ਹੋਇਆ ਵਾ। ਗੁੱਡੀਅਰ ਦੇ ਟਾਇਰ ਆਗੇ, ਤਿੰਨ ਸਪੀਡ ਆ, ਤਿੰਨ ਸਿਲੰਡਰ ਆ ਦੋਸਤੋ ਤੇ power steering, dual clutch tractor ਹੈਗਾ, ਸਾਈਡ ਗੇਅਰ ਟਰੈਕਟਰ ਹੈਗਾ ਤੇ ਵਧੀਆ ਹਾਲਤ ਦੇ ਵਿੱਚ ਦੋਸਤੋ ਟਰੈਕਟਰ ਆ। ਗੱਲ ਕਰ ਲਈ ਇਹਦੇ ਮਾਡਲ ਦੀ ਤਾਂ ਦੋ ਹਜ਼ਾਰ ਤੇਰਾਂ ਮਾਡਲ ਆ, ਦੋ ਹਜ਼ਾਰ ਤੇਰਾਂ ਮਾਡਲ ਆ ਤੇ ਚਾਰ ਲੱਖ ਸੱਤਰ ਹਜ਼ਾਰ ਰੁਪਏ ਦਾ ਰੇਟ ਰੱਖਿਆ ਆ। ਬਾਕੀ ਇਹਦਾ ਰੇਟ ਕੋਈ ਦੋਸਤੋ ਫਿਕਸ ਨਹੀਂ ਹੈਗਾ, ਘੱਟ ਵੱਧ ਮੌਕੇ ਤੇ ਹੋ ਜਾਊਗਾ। ਤੇ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਦੋਸਤੋ, ਪੰਜਾਬ ਨੰਬਰ ਆ, new holland ਛੱਤੀ ਤੀਹ ਟਰੈਕਟਰ ਆ। ਰੰਗ ਪੇਂਟ ਵਧੀਆ ਸਾਫ਼ ਪਿਆ ਦੋਸਤੋ, ਇੰਜਣ ਗੇਅਰ ਵੱਲੋਂ ਫੁੱਲ ਕੰਮ ਓਕੇ ਆ, ਸਰਵਿਸ ਹੋਈ ਵੀ ਆ, ਪੰਜਾਬ ਨੰਬਰ ਟਰੈਕਟਰ ਆ ਦੋਸਤੋ। ਤੇ ਬਾਕੀ ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ ਜਾਂ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਚਾਹੁੰਦਾ ਹੋਵੇ, ਆਪਾਂ ਵੀਡੀਓ ਵਿੱਚ ਬਾਈ ਦਾ ਨੰਬਰ ਪਾ ਦਾਂਗੇ, ਤੁਸੀਂ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਨੂੰ ਚਲਾ ਕੇ, ਵਾਹ ਕੇ, ਚੈੱਕ ਕਰਕੇ, ਤਸੱਲੀ ਕਰਕੇ ਲਿਜਾ ਸਕਦੇ ਹੋ। ਬਾਕੀ ਦੋਸਤੋ, ਬਰਨਾਲਾ ਹੰਡਿਆਇਆ ਵਿਖੇ ਤੁਹਾਨੂੰ ਇਹ ਟਰੈਕਟਰ ਖੜਾ ਮਿਲੂਗਾ। ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰ ਦਿਆ ਕਰੋ, ਬਾਕੀ ਲਾਈਕ ਕਮੈਂਟ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਡੇਲੀ ਡੇਲੀ ਵੀਡੀਓ ਚੈਨਲ ਤੇ ਪਾਉਂਦੇ ਰਹਿੰਦੇ ਹਾਂ ਦੋਸਤੋ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਕਿ ਕਿਸ ਜਾਣਕਾਰੀ ਹੋਰ ਕਿਸਾਨ ਵੀਰਾਂ ਤੱਕ ਵੀ ਪਹੁੰਚ ਸਕੇ। ਜੇ ਕੋਈ ਵੀਰ ਟਰੈਕਟਰ ਲੈਣਾ ਚਾਹੁੰਦਾ ਹੋਵੇ ਤਾਂ ਵੀਡੀਓ ਦੇਖ ਕੇ ਟਰੈਕਟਰ ਖਰੀਦ ਸਕਦਾ ਗਾ। ਤਾਂ ਬਾਕੀ ਦੋਸਤੋ, ਰੇਟ ਘੱਟ ਵੱਧ ਹੋ ਜਾਊਗਾ ਮੌਕੇ ਤੇ। ਬਾਕੀ ਦੋਸਤੋ, ਮਿਲਦੇ ਹਾਂ ਅਗਲੀ ਨਵੀਂ ਵੀਡੀਓ 'ਚ, ਤਦ ਤੱਕ ਲਈ ਧੰਨ।